ਬਾਘਾ ਪੁਰਾਣਾ ਤੋਂ ਬੋਲ ਰਹੇ ਹੋ ਵੀਰ ਜੀ?
ਹਾਂਜੀ ਹਾਂਜੀ ਹਾਂਜੀ।
ਬੋਲ ਮਿੱਤਲ ਜੀ?
ਹਾਂਜੀ।
ਮਿੱਤਲ ਜੀ, ਸਵੇਰੇ ਇੱਕ ਨਿਊਜ਼ ਮਿਲੀ ਹੈ ਸਾਨੂੰ ਤੁਹਾਡੇ ਨਿਊਜ਼ ਪੇਪਰ ਚੱਲਦੇ ਹੋਏ ਨਿਊਜ਼ ਪੇਪਰ ਦੇ ਦਫ਼ਤਰ ਦੇ ਕੁਝ ਹਮਲੇ ਦੀ।
ਹਾਂਜੀ, ਕੌਣ ਬੋਲਦੇ ਹੋ?
ਮੈਂ ਜੀ ਸਤਪਾਲ ਸਿੰਘ ਦੁੱਗਰੀ ਬੋਲ ਰਿਹਾ, ਆਨਲਾਈਨ ਨਿਊਜ਼ ਚੈਨਲ ਫਤਿਹ ਮਲਟੀਮੀਡੀਆ ਤੋਂ।
ਜੀ ਸਰ।
ਮੈਨੂੰ ਦੱਸੋਗੇ ਜੀ ਕੀ ਘਟਨਾ ਘਟੀ ਤੇ ਕਿਸ ਤਰ੍ਹਾਂ ਹੋਇਆ?
ਘਟਨਾ ਇਹ ਸੀਗਾ ਜੀ ਵੀ ਇੱਕ ਰਾਈਟਰ ਨੇ, ਪ੍ਰੋਫੈਸਰ ਇੰਦਰ ਸਿੰਘ ਘੱਗਾ ਜੀ, ਉਹਨਾਂ ਨੇ ਇੱਕ ਕਿਤਾਬ ਲਿਖੀ ਸੀ ਚਾਰ ਪੰਜ ਸਾਲ ਪਹਿਲਾਂ।
ਅੱਛਾ ਜੀ। ਕਿਤਾਬ ਦਾ ਨਾਮ ਜੀ?
ਕਿਤਾਬ ਦਾ ਨਾਮ ਸੀ ਬਗਾਨੀ ਧੀ ਪਰਾਇਆ ਧਨ।
ਬੇਗਾਨੀ ਧੀ ਪਰਾਇਆ ਧਨ ਜੀ।
ਹਾਂਜੀ ਹਾਂਜੀ ਹਾਂਜੀ। ਉਹਦੇ ਤੇ ਉਹਨਾਂ ਨੇ ਰੱਖੜੀ ਦੇ ਸੰਬੰਧ ਦੇ ਵਿੱਚ ਇੱਕ ਲੇਖ ਲਿਖਿਆ ਸੀਗਾ ਉਹ ਲੇਖ ਪਿਛਲੇ ਸਾਲ ਇੱਕ ਅਗਸਤ ਵਾਲੇ ਦਿਨ, ਰੱਖੜੀ ਵਾਲੇ ਦਿਨ, ਸਪੋਕਸਮੈਨ ਦੇ ਅਖਬਾਰ ਦੇ ਪੂਰੇ ਤੇ ਛਪਿਆ ਸੀ, ਲਾਸਟ ਪੇਜ ਤੇ।
ਜੀ। ਆ ਪਿਛਲੇ ਸਾਲ, ਠੀਕ ਹੈ ਜੀ।
ਪਿਛਲੇ ਸਾਲ, ਹਾਂਜੀ ਹਾਂਜੀ। ਉਹ ਕਿਤਾਬ ਨੂੰ ਆਲਰੇਡੀ ਚੱਲਦੀ ਨੂੰ ਤਿੰਨ ਸਾਲ ਹੋ ਗਏ, ਮਾਰਕੀਟ ਚਾਰ ਸਾਲ ਦੀ ਵਿਕ ਵੀ ਰਹੀ ਹੈ ਕਿਤਾਬ।
ਅੱਛਾ ਜੀ, ਠੀਕ ਹੈ।
ਸੇਮ ਲੇਖ ਉਹ ਜਿਹੜਾ ਸੀਗਾ ਮਾਲਵਾ ਮੇਲ ਅਖਬਾਰ ਦੇ ਵਿੱਚ ਛਪਿਆ ਸੀ, ਕਿਉਂਕਿ ਅਸੀਂ ਸਾ ਇੰਦਰ ਸਿੰਘ ਘੱਗਾ ਦੇ ਲੇਖ ਲੜੀ ਰੈਗੂਲਰ ਛਾਪ ਰਹੇ ਹਾਂ ਕਿਤਾਬ ਦੇ ਵਿੱਚੋਂ ਉਹਨਾਂ ਦੀ ਇਜਾਜ਼ਤ ਦੇ ਨਾਲ।
ਜੀ।
ਅੱਛਾ, ਉਹਦੇ 'ਚ ਕਿਸੇ ਹੱਦ ਤੱਕ ਇਹ ਸਮਝਦੇ ਹਾਂ ਵੀ ਸਾਡੀ ਗਲਤੀ ਵੀ ਕਹਿ ਸਕਦੇ, ਨਹੀਂ ਵੀ ਸਾਡੇ ਸਟਾਫ ਦੀ ਗਲਤੀ ਨਾਲ ਉਹਦੇ 'ਚ ਕੁਛ ਹਿੰਦੂ ਦੇਵੀ ਦੇਵਤਿਆਂ ਬਾਰੇ ਉਹਨਾਂ ਨੇ ਟਿੱਪਣੀਆਂ ਕੀਤੀਆਂ ਹੋਈਆਂ ਵੀ ਜਿਹੜੀ ਪੁਜਾਰੀ ਜਮਾਤ ਹੈ, ਪੁਜਾਰੀ ਜਮਾਤ ਦੇਵਤਿਆਂ ਦੇ ਗਲਤ ਰੂਪ ਨੂੰ ਪੈਦਾ ਕਰਕੇ, ਸਾਡੇ ਦੇਵੀ ਦੇਵਤਿਆਂ ਦੇ ਰੂਪ ਨੂੰ ਗਲਤ ਪੈਦਾ ਕਰਕੇ ਲੋਕਾਂ ਨੂੰ ਫਿਰ ਵੀ ਪੂਜਣ ਲਈ ਮਜਬੂਰ ਕਰ ਰਹੀ ਹੈ।
ਜੀ, ਜੀ, ਜੀ।
ਜਿਸ ਤਰ੍ਹਾਂ ਉਹਨਾਂ ਨੇ ਕੁਛ ਟਿੱਪਣੀਆਂ ਕੀਤੀਆਂ ਸੀ ਭਗਵਾਨ ਕ੍ਰਿਸ਼ਨ ਜੀਆਂ ਦੀ ਇੱਕ ਸੌ ਅੱਠ ਰਾਣੀਆਂ, ਹਾਂਜੀ, ਭਗਵਾਨ ਸ਼ੰਕਰ ਜੀ ਦੇ ਸ਼ਿਵਲਿੰਗ ਦੀ ਪੂਜਾ, ਇਸ ਤਰ੍ਹਾਂ ਦੀਆਂ ਗੱਲਾਂ।
ਜੀ, ਜੀ, ਜੀ,
ਉਹ ਕਹਿੰਦੇ ਸੀ ਜਿਹੜੀਆਂ ਇਸ ਤਰ੍ਹਾਂ ਦੀਆਂ ਗੱਲਾਂ ਸਾਡੇ ਅਜੋਕੇ ਸਮਾਜ ਦੇ ਵਿੱਚ ਜਿਹੜੀਆਂ ਉਹ ਪ੍ਰਵਾਨ ਨਹੀਂ ਹੈਗੀਆਂ।
ਜੀ।
ਇਹ ਅਨਪੜ੍ਹ ਸਮਾਜ ਪੁਰਾਣਾ ਹੁੰਦਾ ਸੀ, ਇਸ ਕਰਕੇ ਉਹਨਾਂ ਨੇ ਕਿਹਾ ਵੀ ਨਵੇਂ ਤਰੀਕੇ ਨਾਲ ਸਮਾਜ ਨੂੰ ਸੋਚਣ ਦੀ ਜ਼ਰੂਰਤ ਹੈ।
ਹਾਂ, ਜੀ।
ਠੀਕ ਹੈ ਜੀ। ਵੀ ਅਗਰ ਮਤਲਬ ਵੀ ਜਿਹੜਾ ਮਿਹਨਤਕਸ਼ ਭੁੱਖਾ ਮਰ ਰਿਹਾ, ਜਿਹੜਾ ਪੁਜਾਰੀ ਵਰਗਾ ਉਹ ਰੱਜ ਕੇ ਖਾ ਰਿਹਾ।
ਹਾਂਜੀ।
ਠੀਕ ਹੈ ਅਜੋਕੇ ਸਮਾਜ ਦੇ ਵਿੱਚ ਜ਼ਰੂਰਤ ਹੈਗੀ ਹੈ ਵੀ ਅਗਰ ਜੇ ਤਾਂ ਭੈਣ ਤਕੜੀ ਹੈ ਤਾਂ ਉਹ ਭਰਾ ਦੀ ਮਦਦ ਕਰੇ, ਜੇ ਭਰਾ ਤਕੜਾ ਤਾਂ ਉਹ ਭੈਣ ਦੀ ਮਦਦ ਕਰੇ।
ਜੀ। ਜੀ।
ਉਹਨਾਂ ਦਾ ਕਹਿਣ ਦਾ ਮਕਸਦ ਸੀ ਇਹ।
ਹੂੰ ਹੂੰ।
ਉਹ ਫਿਰ ਸਾਡੇ ਕੁਛ ਇੱਥੇ ਲੋਕਲ ਕਹਿਣ ਨੂੰ ਤਾਂ ਹਿੰਦੂ ਜਥੇਬੰਦੀਆਂ ਨੇ ਕਹਿ ਦੇ, ਲੇਕਿਨ ਉਹ ਭਾਰਤੀ ਜਨਤਾ ਪਾਰਟੀ ਦਾ ਇੱਕ ਜਿਹੜੇ ਸਾਬਕਾ ਜ਼ਿਲ੍ਹਾ ਪ੍ਰਧਾਨ ਸੀਗੇ ਸਾਡੇ,
ਕੀ ਨਾਮ ਜੀ ਉਹਨਾਂ ਦਾ?
ਸ਼੍ਰੀ ਵਿਜੇ ਕੁਮਾਰ ਸ਼ਰਮਾ ਜੀ।
ਅੱਛਾ ਜੀ।
ਉਹਨਾਂ ਦਾ ਮਤਲਬ ਚਲੋ ਜ਼ਿਕਰ ਨਹੀਂ ਕਰਨਾ ਚਾਹੀਦਾ, ਉਹਨਾਂ ਦਾ ਅੱਜ ਦੋ ਸਾਲ ਪਹਿਲਾਂ ਉਹਨਾਂ ਦਾ ਬੇਟਾ ਇੱਥੇ ਇੱਕ ਧਾਰਮਿਕ ਸਥਾਨ ਤੇ ਕਿਸੇ ਲੜਕੀ ਨਾਲ ਗਲਤ ਕੁਕਰਮ ਕਰਦਾ ਪਕੜਿਆ ਗਿਆ ਸੀ।
ਅੱਛਾ ਜੀ।
ਉਹ ਮਜਬੂਰ ਨੇ ਸੀ, ਜਦੋਂ ਸ਼ਰੇਆਮ ਪਕੜਿਆ ਗਿਆ, ਸਾਡੀ ਮਜਬੂਰੀ ਸੀ, ਸਾਨੂੰ ਫਲੈਸ਼ ਕਰਨਾ ਪਿਆ।
ਜੀ।
ਉਹਦੀ ਰੰਜਿਸ਼ ਉਹ ਰੱਖਦਾ ਸੀ ਤੇ ਉਹਨੇ ਕੀ ਕੀਤਾ, ਕੱਲ ਸਾਨੂੰ ਪੁੱਛੇ ਬਗੈਰ, ਸਾਡੇ ਤੋਂ ਕਿਸੇ ਗੱਲ ਦਾ ਸਪਸ਼ਟੀਕਰਨ ਲਏ ਬਗੈਰ, ਸਾਨੂੰ ਨਾ ਉਹਨਾਂ ਨੇ ਪੁੱਛਿਆ, ਕੋਈ ਵੀ ਗੱਲ ਸਾਡੇ ਨਾਲ ਕੀਤੇ ਬਗੈਰ। ਮੇਰਾ ਕੱਲ ਸਾਧੂ ਸਾਹਿਬ ਦਾ ਭੋਗ ਸੀ, ਮੈਂ ਉੱਥੇ ਗਿਆ ਹੋਇਆ ਸੀਗਾ, ਪਿੱਛੋਂ ਧਰਨਾ ਲਵਾ ਕੇ ਡੇਢ ਦੋ ਘੰਟੇ ਲੋਕਾਂ ਨੂੰ ਡਿਸਟਰਬ ਕੀਤਾ।
ਅੱਛਾ ਜੀ।
ਡਿਸਟਰਬ ਕਰਨ ਦੇ ਬਾਅਦ ਦੇ ਵਿੱਚ ਪੁਲਿਸ ਤੇ ਪ੍ਰੈਸ਼ਰ ਪਵਾ ਕੇ, ਪੋਲੀਟੀਕਲ ਪ੍ਰੈਸ਼ਰ ਪਵਾ ਕੇ ਉਹਨਾਂ ਨੇ ਦਸ ਧਾਰਾ ਦੋ ਸੌ ਪਚਾਨਵੇਂ ਦਾ ਜਿਹੜਾ ਮਾਮਲਾ ਸੀਗਾ ਦਰਜ ਕਰਵਾਇਆ ਤਾਂ ਸਰਦਾਰ ਸਤਨਾਮ ਸਿੰਘ ਘੱਗੇ ਦੇ ਤੇ ਦੱਸ ਕੇ।
ਅੱਛਾ ਜੀ।
ਉਸ ਤੋਂ ਬਾਅਦ ਇਹਨਾਂ ਨੇ ਸ਼ਾਮ ਨੂੰ ਮੀਟਿੰਗ ਸੱਦੀ। ਜਿਹੜੇ ਬੰਦੇ ਦੁਪਹਿਰੇ ਇਹ ਗੁੰਮਰਾਹ ਕਰਕੇ ਲੈ ਕੇ ਗਏ ਸੀਗੇ ਕੁਝ ਪੋਲੀਟੀਕਲ ਬੰਦੇ, ਉਹਨਾਂ ਚੋਂ ਅੱਧੇ ਬੰਦੇ ਵੀ ਸ਼ਾਮ ਨੂੰ ਮੀਟਿੰਗ ਦੇ ਵਿੱਚ ਨਹੀਂ ਆਏ।
ਜੀ
ਇਹਨਾਂ ਦਾ ਮਕਸਦ ਕੁਝ ਹੋਰ ਸੀਗਾ ਵੀ ਸੋਸ਼ਲ ਬਾਈਕਾਟ ਕਰਨਾ, ਇਹ ਉਹ ਕਰਨਾ, ਸ਼ਹਿਰ ਬੰਦ ਕਰਨਾ। ਜਦੋਂ ਲੋਕਾਂ ਨੇ ਪੂਰਾ ਲੇਖ ਪੜ੍ਹਿਆ, ਕਿਉਂਕਿ ਸਵੇਰੇ ਦਾ ਲੇਖ ਪੜ੍ਹਿਆ ਨਹੀਂ ਸੀਗਾ, ਅਖਬਾਰ ਡਿਸਟ੍ਰੀਬਿਊਸ਼ਨ ਹੋਈ ਸੀ ਹਜੇ।
ਹਾਂਜੀ।
ਤੇ ਜਦੋਂ ਪੂਰਾ ਲੇਖ ਪੜ੍ਹਿਆ ਤਾਂ ਲੋਕਾਂ ਨੂੰ ਸਮਝ ਆਈ ਵੀ ਇਹਦਾ ਲੇਖ ਦਾ ਮਕਸਦ ਕੁਝ ਹੋਰ ਸੀਗਾ, ਇਹਨਾਂ ਨੇ ਜਿਹੜਾ ਪੇਸ਼ ਕੁਝ ਹੋਰ ਤਰੀਕੇ ਨਾਲ ਕੀਤਾ।
ਜੀ ਜੀ ਜੀ।
ਵੀ ਅਖਬਾਰ ਦੇ ਅਖਬਾਰ ਨੇ ਵੀ ਥੋੜਾ ਜਿਹਾ ਪੇਸ਼ ਹੋਰ ਢੰਗ ਨਾਲ ਕੀਤਾ ਤੇ ਇਹਨੇ ਉਸ ਤੇ ਉਲਟ ਜਮਾ ਪੇਸ਼ ਕਰਤਾ।
ਜੀ ਜੀ।
ਇਹ ਮਸਲਾ ਹੈਗਾ, ਇਹ ਗੱਲ ਹੈ ਜੀ। ਧਾਰਾ ਦੋ ਸੌ ਪਚਾਨਵੇਂ ਦੇ ਪੁਲਿਸ ਨੇ ਦਰਜ ਕੀਤਾ ਮਾਮਲਾ।
ਤੁਹਾਡੇ ਤੇ ਵੀ ਤੁਹਾਡੇ ਤੇ ਵੀ ਦਰਜ ਹੋਇਆ ਜੀ?
ਹਾਂ, ਮੇਰੇ ਤੇ ਵੀ ਦਰਜ ਹੋਇਆ ਤੇ ਅਸੀਂ ਉੱਚ ਅਧਿਕਾਰੀਆਂ ਤੱਕ ਪਹੁੰਚ ਕਰ ਰਹੇ ਹਾਂ, ਮਾਨਯੋਗ ਅਦਾਲਤ ਦਾ ਸਹਾਰਾ ਲੈ ਰਹੇ ਹਾਂ।
ਕੋਈ ਗੱਲ ਨਹੀਂ ਜੀ। ਤੇ ਜਿਹੜਾ ਤੁਹਾਡੇ ਦਫ਼ਤਰ ਦੀ ਸੁਣਨ ਚ ਆਇਆ ਕੁਝ ਭੰਨ ਤੋੜ ਹੋਈ ਹੈ?
ਹਾਂ, ਭੰਨ ਤੋੜ ਕੀਤੀ ਹੈ ਸਾਡੇ ਦਫ਼ਤਰ ਦੀ।
ਉਹ ਨੁਕਸਾਨ ਹੋਇਆ ਤੁਹਾਡਾ?
ਕੋਈ ਨੁਕਸਾਨ ਦੇਖੋ ਜੀ, ਏਦਾਂ ਹੁਣ ਝੂਠ ਮਾਰਨ ਨੂੰ ਜਿੰਨਾ ਮਰਜ਼ੀ ਮਾਰ ਲਈਏ, ਨੁਕਸਾਨ ਕੋਈ ਨਹੀਂ। ਬੋਰਡ ਵਗੈਰਾ ਜ਼ਰੂਰ ਤੋੜੇ ਇਹਨਾਂ ਨੇ ਜੇ ਹੁਣ ਝੂਠ ਮਾਰਦੀ ਉਹ ਸਾਡੇ ਜੀ ਆਹ ਕੰਪਿਊਟਰ ਤੋੜਤੇ, ਉਹ ਤੋੜਤੇ, ਉਸ ਤਰ੍ਹਾਂ ਦੀ ਬਕਵਾਸ ਮਤਲਬ ਨਹੀਂ, ਇਸ ਤਰ੍ਹਾਂ ਦੀ ਕੋਈ ਗੱਲ ਨਹੀਂ।
ਜੀ। ਆਪਣਾ ਪੁਲਿਸ ਸਾਹਿਬ, ਤੁਹਾਡੇ ਕਹਿਣ ਦਾ ਮਤਲਬ ਹੈ ਕਿ ਜਿਹੜੀ ਕੋਈ ਪੁਰਾਣੀ ਰੰਜਿਸ਼ ਨੂੰ ਜਿਹੜਾ ਕੱਢਣ ਦੇ ਲਈ ਆਧਾਰ ਆਧਾਰ ਜਿਹੜਾ ਆ ਬਣਾਇਆ ਗਿਆ,
ਆਧਾਰ ਆ ਬਣਾਇਆ ਗਿਆ, ਕਿਉਂਕਿ ਉਹਦੀ ਗੱਲ ਸ਼ਾਮ ਨੂੰ ਹੀ ਲੋਕਾਂ ਦੇ ਸਾਹਮਣੇ ਆ ਗਈ। ਜਦੋਂ ਇਹਨਾਂ ਨੇ ਸ਼ਾਮ ਨੂੰ ਮੀਟਿੰਗ ਸੱਦੀ ਤਾਂ ਇਹਨਾਂ ਦੇ ਪਾਰਟੀ ਵਰਕਰ ਤੋਂ ਬਿਨਾਂ ਸ਼ਹਿਰ ਦਾ ਇੱਕ ਬੰਦਾ ਵੀ ਉੱਥੇ ਹਾਜ਼ਰ ਨਹੀਂ ਹੋਇਆ।
ਜਦ ਉਸ ਦਾ ਲੜਕਾ ਪਿਛਲੇ ਵਾਰੀ ਫੜਿਆ ਗਿਆ ਸੀ ਤੇ ਤੁਹਾਡੇ ਉੱਥੇ ਨਿਊਜ਼ਪੇਪਰ 'ਚ ਖਬਰ ਲੱਗੀ ਸੀ ਉਸ ਦੀ?
ਬਿਲਕੁਲ ਲੱਗੀ ਸੀ ਜੀ, ਅੱਜ ਵੀ ਉਹ ਅਖਬਾਰ ਸਾਡੇ ਕੋਲੇ ਹਾਜ਼ਰ ਪਏ ਨੇ। ਉਹਦੇ ਨਾਲ ਸਾਡੇ ਕੋਲੇ ਪਹੁੰਚ ਕੀਤੀ, ਸਾਨੂੰ ਲਾਲਚ ਦੇਣ ਦੀ ਕੋਸ਼ਿਸ਼ ਵੀ ਕੀਤੀ ਸੀ, ਲੇਕਿਨ ਉਦੋਂ ਵੀ ਅਸੀਂ ਇਹ ਗੱਲ ਲਿਖੀ ਸੀ ਵੀ ਜੇ ਅਗਰ ਪੋਲੀਟੀਕਲ ਬੰਦੇ ਦਾ ਲੜਕਿਆ, ਜੇ ਪੋਲੀਟੀਕਲ ਬੰਦੇ ਦਾ ਕੋਈ ਲੜਕਾ ਗਲਤੀ ਕਰਦਾ ਤਾਂ ਉਹਦੇ ਲਈ ਪੋਲੀਟੀਕਲ ਨੂੰ ਜ਼ਿੰਮੇਵਾਰ ਨਹੀਂ ਠਹਿਰਾਇਆ ਜਾਣਾ ਚਾਹੀਦਾ ਇਹ ਨਹੀਂ ਹੁੰਦਾ ਵੀ ਜੇ ਇੱਕ ਪੋਲੀਟੀਕਲ ਬੰਦੇ ਦਾ ਲੜਕੇ ਨੇ ਗਲਤੀ ਕਰ ਲਈ ਤਾਂ ਉਹਦੇ ਕੈਰੀਅਰ ਨੂੰ ਬਰਬਾਦ ਕਰਨ ਦੀ ਕੋਸ਼ਿਸ਼ ਕਰੋ।
ਜੀ ਜੀ।
ਲੇਕਿਨ ਅਸੀਂ ਇਹ ਗੱਲ ਜ਼ਰੂਰ ਲਿਖੀ ਸੀ ਵੀ ਜਿਹੜਾ ਪੋਲੀਟੀਕਲ ਬੰਦਾ ਹੈਗਾ ਲੋਕਾਂ 'ਚ ਵਿਚਰਦਾ, ਉਹਨੂੰ ਆਪਦੀ ਔਲਾਦ ਨਹੀਂ ਵਿਸ਼ੇਸ਼ ਤੌਰ ਤੇ ਧਿਆਨ ਜ਼ਰੂਰ ਦੇਣਾ ਚਾਹੀਦਾ।
ਬਿਲਕੁਲ ਬਿਲਕੁਲ। ਉਹਦੀ ਉਹਦੀ
ਅਸੀਂ ਲੋਕਾਂ ਨੂੰ ਹਾਂ ਅਸੀਂ ਲੋਕਾਂ ਨੂੰ ਵੀ ਅਪੀਲ ਕੀਤੀ ਸੀ ਵੀ ਜੇ ਬੱਚੇ ਨੇ ਗਲਤੀ ਕੀਤੀ ਹੈ ਤਾਂ ਉਹਦੀ ਸਜ਼ਾ ਬਾਪ ਨੂੰ ਨਹੀਂ ਮਿਲਣੀ ਚਾਹੀਦੀ।
ਹਾਂ, ਨਹੀਂ ਜ਼ਿੰਮੇਵਾਰੀ ਤਾਂ ਬਣਦੀ ਹੈ। ਹਾਂਜੀ।
ਹਾਂ, ਕੋਈ ਬਾਪ ਨਹੀਂ ਇਹ ਗੱਲ ਚਾਹੂਗਾ ਵੀ ਮੇਰਾ ਬੇਟਾ ਗਲਤ ਕੰਮ ਕਰੇ ਲੇਕਿਨ ਇਸ ਦੇ ਬਾਵਜੂਦ ਵੀ ਅਸੀਂ ਪੋਲੀਟੀਕਲ ਬੰਦੇ, ਆਲ ਪੋਲੀਟੀਕਲ ਬੰਦਿਆਂ ਨੂੰ ਇੱਕ ਰਿਕੁਐਸਟ ਕੀਤੀ ਸੀ ਵੀ ਆਪਦੇ ਬੱਚਿਆਂ ਨੇ ਜਦੋਂ ਤੁਸੀਂ ਪੋਲੀਟਿਕਸ ਕਰਨੀ ਹੈ, ਲੋਕਾਂ 'ਚ ਵਿਚਰਨਾ, ਤਾਂ ਆਪਦੇ ਬੱਚਿਆਂ ਨੇ ਜ਼ਰੂਰ ਧਿਆਨ ਦਿਓ।
ਜੀ। ਮਿੱਤਲ ਜੀ, ਪ੍ਰਸ਼ਾਸਨ ਵੱਲੋਂ ਤੁਹਾਨੂੰ ਕਿਸ ਤਰ੍ਹਾਂ ਦਾ ਇਸ ਵੇਲੇ ਜਿਹੜਾ ਮਿਲਿਆ ਸਹਿਯੋਗ ਜਾਂ ਕਿਹੋ ਜਿਹਾ?
ਪ੍ਰਸ਼ਾਸਨ ਵੱਲੋਂ ਵੇਖੋ ਜ਼ਬਰਦਸਤੀ ਕੀਤੀ ਹੈ, ਸਾਡਾ ਕੋਈ ਪੱਖ ਨਹੀਂ ਸੁਣਿਆ, ਸਾਨੂੰ ਕੋਈ ਟੈਲੀਫੋਨ ਨਹੀਂ, ਸਾਨੂੰ ਸਾਨੂੰ ਕੋਈ ਬੁਲਾਇਆ ਨਹੀਂ ਗਿਆ, ਉਹਨਾਂ ਨੇ ਪੁੱਛਿਆ ਨਹੀਂ, ਚੁੱਪ ਕਰਕੇ ਸਿੱਧੇ ਇਹਨਾਂ ਨੇ ਇੱਕ ਪੋਲੀਟੀਕਲ ਪ੍ਰੈਸ਼ਰ ਹੇਠ ਆ ਕੇ ਪਰਚਾ ਦਰਜ ਕਰਤਾ।
ਹੂੰ ਹੂੰ ਹਾਂ।
ਤੇ ਪ੍ਰਸ਼ਾਸਨ ਦਾ
ਇਹ ਜਿਹੜਾ ਬੀਜੇਪੀ ਦਾ ਲੀਡਰ ਹੈ, ਕੀ ਇਹਦੀ ਡੈਜ਼ਿਗਨੇਸ਼ਨ ਕੀ ਹੈ ਉੱਥੇ?
ਇਹ ਸਾਬਕਾ ਪ੍ਰੈਜ਼ੀਡੈਂਟ ਹੈ ਜੀ ਭਾਰਤੀ ਜਨਤਾ ਪਾਰਟੀ ਜ਼ਿਲ੍ਹਾ ਮੋਗਾ ਦਾ, ਵਿਜੇ ਕੁਮਾਰ ਸ਼ਰਮਾ।
ਵਿਜੇ ਕੁਮਾਰ ਸ਼ਰਮਾ।
ਹਾਂ, ਕੁਛ ਇਹਦੇ ਨਾਲ ਟਟਪੂੰਜੀਏ ਹੈਗੇ ਆ ਜਿਹੜੇ ਮਤਲਬ ਇਹਦੇ ਚੇਲੇ ਸਾਹਿਬ ਤੇ ਆਪਾਂ ਕਹਿ ਸਕਦੇ ਹਾਂ।
ਅੱਛਾ, ਤੁਹਾਡੀ ਅਖਬਾਰ ਵਿੱਚ ਲੇਖ ਕਦੋਂ ਦਾ ਲੱਗਿਆ ਸੀਗਾ, ਕਿਸ ਦਿਨ ਲੱਗਿਆ?
ਮੇਰਾ ਜਿਹੜਾ ਸਾਡਾ ਲੇਖ ਆ ਉਹ ਸੈਚਰਡੇ ਦੇ ਅਖਬਾਰ 'ਚ ਛਪਿਆ ਸੀਗਾ।
ਸੈਟਰਡੇ ਲੱਗਿਆ ਸੀ ਜੀ।
ਹਾਂ, ਕੱਲ ਕੱਲ ਉਹ ਡਿਸਟ੍ਰੀਬਿਊਟ ਹੋਇਆ ਅਖਬਾਰ, ਕੁਛ ਪਰਸੋਂ ਹੋਇਆ ਸੀ, ਕੁਛ ਕੱਲ ਡਿਸਟ੍ਰੀਬਿਊਟ ਹੋਇਆ ਸੀ।
ਓਕੇ ਜੀ।
ਪਿੰਡਾਂ ਵਗੈਰਾ 'ਚ ਹੋਇਆ, ਕੋਈ ਇਤਰਾਜ਼ ਨਹੀਂ ਉੱਠਿਆ। ਕੱਲ ਸ਼ਹਿਰ ਦੇ ਵਿੱਚ ਇਹਨਾਂ ਨੇ ਉਹ ਮਤਲਬ ਉਹਦਾ ਇਸ਼ੂ ਬਣਾ ਕੇ ਫਿਰ ਸਾਨੂੰ ਕੁਛ ਨਹੀਂ, ਇਹਨਾਂ ਨੇ ਇੱਕ ਸਿੰਗਲ ਟੈਲੀਫੋਨ ਨਹੀਂ ਕੀਤਾ ਭਾਈ ਵੀ
ਹਾਂ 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 ਲੇਖ ਲੇਖ ਅਸੀਂ ਵੀ ਇੰਟਰਨੈਟ ਦੇ ਮਾਧਿਅਮ ਰਾਹੀਂ ਪੜ੍ਹਿਆ, ਉਹਦੇ ਵਿੱਚ ਲੋਕਾਂ ਨੂੰ ਅਵੇਅਰ ਕੀਤਾ ਗਿਆ, ਕਿਸੇ ਬਾਰੇ ਕੋਈ ਟਿੱਪਣੀ ਨਹੀਂ ਹੈ, ਔਰ ਜਿਹੜੇ ਹਵਾਲੇ ਦਿੱਤੇ ਗਏ ਆ ਉਹ ਉਹ ਹਵਾਲੇ ਨੇ ਜਿਹੜੇ ਹਿੰਦੂਇਜ਼ਮ ਜਿਹੜੇ ਗ੍ਰੰਥਾਂ ਦੇ ਵਿੱਚੋਂ ਨੇ ਔਰ ਆਪਣੇ ਵੱਲੋਂ ਕੋਈ।
ਉਹ ਗ੍ਰੰਥਾਂ ਦੇ ਵਿੱਚੋਂ ਦਿੱਤੇ, ਗ੍ਰੰਥਾਂ ਦੇ ਵਿੱਚੋਂ। ਮੈਂ ਤੁਹਾਨੂੰ ਉਹੀ ਮੈਂ ਗੱਲ ਕਰ ਰਿਹਾ ਨਾ ਜੀ, ਤੁਹਾਨੂੰ ਉਹੀ ਗੱਲ ਕਰ ਰਿਹਾ ਵੀ ਜੇ ਤੁਸੀਂ ਪੜ੍ਹਿਆ ਤਾਂ ਬੜੀ ਮਿਹਰਬਾਨੀ, ਜੇ ਤੁਸੀਂ ਪੜ੍ਹ ਕੇ ਗੱਲ ਕਰ ਰਹੇ ਹੋ ਤਾਂ ਇਦੋਂ ਵੀ ਜ਼ਿਆਦਾ ਸੌਖੀ ਕੰਮ ਹੈ।
ਹਾਂਜੀ ਜੀ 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 ਜੀ
ਮਤਲਬ ਬਹੁਤ ਵਧੀਆ ਗੱਲ ਹੈ ਜੇ ਤੁਸੀਂ ਪੜ੍ਹ ਕੇ ਗੱਲ ਕਰ ਰਹੇ ਹੋ ਤਾਂ।
ਜੀ
ਮੈਂ ਹੁਣ ਤਾਂ ਤੁਹਾਨੂੰ ਕਹਿਣ ਦੀ ਕੋਈ ਜ਼ਰੂਰਤ ਰਹਿ ਨਹੀਂ ਗਈ।
ਜੀ
ਜਦੋਂ ਲੋਕਾਂ ਨੇ ਦੁਪਹਿਰ ਤੋਂ ਬਾਅਦ ਪੂਰਾ ਅਖਬਾਰ ਪੜ੍ਹਿਆ, ਲੋਕਾਂ ਨੇ ਸਮਝ ਲਿਆ ਵੀ ਸਾਨੂੰ ਅਵੇਅਰ ਕਰਨ ਵਾਸਤੇ ਲੇਖ ਛਪਿਆ, ਨਾ ਕਿ ਸਾਨੂੰ ਕਿਸੇ ਗੱਲ ਨੂੰ ਸਾਡੇ ਕੋਈ ਧਰਮ ਦੀ ਬਦਨਾਮੀ ਕਰਨ ਵਾਸਤੇ ਜਾਂ ਕਿਸੇ ਹੋਰ ਵਾਸਤੇ।
ਹਾਂ
ਠੀਕ ਹੈ ਜੀ। ਮੈਂ ਵੀ ਹਿੰਦੂ ਧਰਮ ਹਿੰਦੂ ਧਰਮ ਨਾਲ ਰਿਲੇਟਡ ਰੱਖਦਾ ਹਾਂਜੀ।
ਬਿਲਕੁਲ ਜੀ
ਪਿਛਲੇ ਅਠਾਰਾਂ ਵੀਹ ਸਾਲ ਤੋਂ ਮੈਂ ਚਿੰਤਪੁਰਨੀ ਮਹਾਮਾਈ ਦੇ ਦਰਬਾਰ 'ਤੇ ਜਲ ਸੇਵਾ ਲੈ ਕੇ ਜਾਂਦਾ। ਜਿੰਨੇ ਚਿੰਤਪੁਰਨੀ ਜਲ ਸੇਵਾ ਲੰਗਰ ਲੱਗਦੇ ਆ, ਜਿੰਨੀਆਂ ਸਰਾਵਾਂ ਹੈਗੀਆਂ, ਉਹਨਾਂ ਨੂੰ ਫ੍ਰੀ ਆਫ ਕਾਸਟ ਪਾਣੀ ਸਪਲਾਈ ਦਿੰਦਾ।
ਜੀ
ਚਾਲੀ ਚਾਲੀ ਗੱਡੀਆਂ ਮੈਂ ਲੈ ਕੇ ਜਾਂਦਾ।
ਜੀ।
ਭਾਰਤੀ ਮਹਾਵੀਰ ਦਲ ਦਾ ਪ੍ਰਧਾਨ ਹਾਂ, ਸ੍ਰੀ ਅਗਰਵਾਲ ਸਭਾ ਦਾ ਜਨਰਲ ਸੈਕਟਰੀ ਹਾਂ, ਸ੍ਰੀ ਰਾਮਬਾਗ ਸੇਵਾ ਸੰਮਤੀ ਦਾ ਜਨਰਲ ਸੈਕਟਰੀ ਹਾਂ, ਸਨਮਤੀ ਜਨਤਾ ਧਰਮ ਦਾ ਸੈਕਟਰੀ ਹਾਂ ਮੈਂ।
ਪਰ ਫਿਰ ਵੀ ਤੁਹਾਡੇ ਨਾਲ ਇਹ ਕੁਝ ਕਰ ਦੇਣਾ ਮੰਦਭਾਗਾ ਕਿਹਾ ਜਾ ਸਕਦਾ ਹੈ।
ਬਸ ਇਹ ਤਾਂ ਤੁਹਾਡੀ ਮਿਹਰਬਾਨੀ ਜੇ ਤੁਸੀਂ ਸਾਡੇ ਨਾਲ ਹਮਦਰਦੀ ਰੱਖਦੇ ਹੋ।
ਮੈਂ ਸਵੇਰ ਦਾ ਤੁਹਾਨੂੰ ਤਕਰੀਬਨ ਹੁਣ ਤੱਕ ਹੈ ਅੱਠਵੀਂ ਵਾਰੀ ਮੇਰਾ ਫੋਨ ਹੈ, ਸੱਤ ਅੱਠ ਵਾਰੀ ਮੈਂ ਟਰਾਈ ਕਰ ਚੁੱਕਾ ਸਵੇਰ ਦਾ।
ਠੀਕ ਹੈ। ਨਹੀਂ, ਉਹ ਕਾਰਨ ਇਹ ਸੀ ਨਾ ਜੀ, ਕਾਰਨ ਇਹ ਸੀਗਾ ਵੀ ਕੱਲ੍ਹ ਦਾ ਜਦੋਂ ਮਾਫ ਕਰਨਾ ਵੀ ਅਸੀਂ ਆਪਦੀ ਜਿਹੜੀ ਡਿਸਪੈਂਸਰੀ ਲੱਗੇ ਹੋਏ ਸੀ, ਵਕੀਲ ਸਾਹਿਬ ਨੂੰ ਮਿਲੇ ਸੀ, ਅਫੀਸਰ ਸਾਹਿਬਾਨ ਨੂੰ ਮਿਲੇ ਸੀਗੇ, ਤੇ ਸਾਡੇ ਕੋਲ ਚਾਰਜ ਨਾ ਹੋ ਕੇ ਸਾਡਾ ਚਾਰਜ ਜਿਹੜਾ ਸੀਗਾ ਉਹ ਖਤਮ ਹੋ ਗਈ ਸੀ ਬੈਟਰੀ।
ਹੂੰ ਹੂੰ ਜਦੋਂ ਤੁਹਾਡੇ ਆਫਿਸ ਅਟੈਕ ਕਰਨ ਵਾਸਤੇ ਆਏ ਤੇ ਉਸ ਟਾਈਮ ਕਿੰਨੇ ਕੁ ਬੰਦੇ ਸੀਗੇ ਨਾਲ?
ਹੋਰ ਕੋਈ ਇਸ ਤਰ੍ਹਾਂ ਉਸ ਟਾਈਮ ਦੇਖੋ ਜੀ, ਮੈਂ ਤਾਂ ਹਾਜ਼ਰ ਹੈ ਨਹੀਂ ਸੀ, ਦੱਸ ਰਿਹਾ ਵੀਹ ਪੱਚੀ ਬੰਦੇ ਇਹਨਾਂ ਦੇ, ਕੁਛ ਇਹਦਾ ਇਹਦਾ ਇੱਕ ਭਰਾ ਸੀ, ਉਹਦਾ ਅਗਵਾਈ ਕਰ ਰਿਹਾ ਸੀ, ਇਹਦੇ ਬੀਜੇਪੀ ਦੇ ਪ੍ਰਧਾਨ, ਸਾਬਕਾ ਪ੍ਰਧਾਨ ਦਾ ਭਰਾ ਅਗਵਾਈ ਕਰ ਰਿਹਾ ਸੀ ਉਹਨਾਂ ਦੀ।
ਹੂੰ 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 ਜੀ।
ਲੇਕਿਨ ਮੈਨੂੰ ਜੋ ਦੱਸਿਆ ਗਿਆ ਵੀ ਉੱਥੇ ਪੁਲਿਸ ਨੇ ਪਹੁੰਚ ਕੇ ਇਹਨਾਂ ਨੂੰ ਰੋਕਿਆ ਉੱਥੇ।
ਤੇ ਪੁਲਿਸ ਨੇ ਰੋਕਿਆ ਇਹਨਾਂ ਨੂੰ ਜਾਂ ਇਹਨਾਂ ਨੂੰ ਹੱਲਾਸ਼ੇਰੀ ਦਿੱਤੀ?
ਨਹੀਂ ਨਹੀਂ, ਉੱਥੇ ਜਾ ਕੇ ਪੁਲਿਸ ਨੇ ਰੋਕਿਆ ਇਹਨਾਂ ਨੇ।
ਹੂੰ ਹੂੰ
ਤੇ ਪੁਲਿਸ ਨੂੰ ਮੈਂ ਸਮਝਦਾ ਪੁਲਿਸ 'ਤੇ ਇਹ ਇਹਨਾਂ ਨੇ ਕੁਛ ਤਾਂ ਪੋਲੀਟੀਕਲ ਪ੍ਰੈਸ਼ਰ ਪਾਇਆ, ਕੁਛ ਉਹ ਜਿਹੜਾ ਜਾਮ ਲਗਾ ਕੇ ਘੰਟਾ ਡੇਢ ਘੰਟਾ ਉਹ ਪ੍ਰੈਸ਼ਰਾਈਜ਼ ਕਰਕੇ ਪੁਲਿਸ ਨੂੰ ਕੁਛ ਪੋਲੀਟੀਕਲ ਪ੍ਰੈਸ਼ਰ ਪਾਇਆ, ਕੁਛ ਉਹ ਪਾਇਆ, ਉਸ ਕਰਕੇ ਪੁਲਿਸ ਨੂੰ ਇਹਨਾਂ ਨੇ ਕੀਤਾ ਹੈਗਾ।
ਹੂੰ ਹੂੰ
ਲੇਕਿਨ ਬਦਕਿਸਮਤੀ ਇਹ ਹੈ ਵੀ ਪੁਲਿਸ ਦੀ ਮਿਸਟੇਕ ਇਹ ਹੈ ਵੀ ਪੁਲਿਸ ਨੇ ਸਾਨੂੰ ਇੱਕ ਦਫਾ ਫੋਨ 'ਤੇ ਵੀ ਪੁੱਛਣਾ ਮੁਨਾਸਿਬ ਸਮਝਿਆ ਵੀ ਤੁਹਾਡਾ ਇਹਦੇ ਬਾਰੇ ਕੀ ਕਹਿਣਾ, ਵੀ ਤੁਸੀਂ ਇਹਦੇ ਬਾਰੇ ਨਾ ਜੀ ਨਾ, ਇੱਕ ਵਾਰੀ ਵੀ, ਇੱਕ ਵਾਰੀ ਵੀ ਕਮ ਸੇ ਕਮ ਇੰਨਾ ਹੀ ਪੁੱਛ ਲੈਣਾ ਕਿ ਵਾਕਿਆ ਜੀ ਅਖਬਾਰ ਤੁਹਾਡਾ ਜੀ, ਵਾਕਿਆ ਜੀ ਤੁਸੀਂ ਅਖਬਾਰ ਛਾਪਿਆ।
ਜੀ ਜੀ ਤੁਹਾਡੇ ਕੋਲ ਇੱਕ ਵਾਰੀ ਵੀ ਜਾਣਕਾਰੀ ਨਹੀਂ ਲਈ ਗਈ ਪ੍ਰਸ਼ਾਸਨ ਵੱਲੋਂ। ਇਸ ਤੋਂ ਬਾਅਦ
ਫਾਰ ਐਗਜ਼ਾਮਪਲ ਜੇ ਫਾਰ ਐਗਜ਼ਾਮਪਲ ਜੀ ਅਸੀਂ ਇੰਨੀ ਗੱਲ ਹੀ ਕਹਿ ਦਈਏ ਵੀ ਅਖਬਾਰ ਅਸੀਂ ਛਾਪਿਆ ਨਹੀਂ, ਇਹ ਮਾਫ ਕਰਨਾ, ਸਾਡੇ ਕੋਈ ਦਸਤਖਤ ਤਾਂ ਨਹੀਂ ਹੋਏ ਅਖਬਾਰ ਦੇ ਉੱਤੇ।
ਹੂੰ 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 ਬਿਲਕੁਲ ਜੀ ਜੀ
ਜੇ ਅਸੀਂ ਇੰਨੀ ਗੱਲ ਕਹਿ ਦਈਏ ਅਖਬਾਰ ਅਸੀਂ ਛਾਪਿਆ ਨਹੀਂ, ਕਿਸੇ ਥਰਡ ਪਰਸਨ ਨੇ ਛਪਵਾ ਕੇ ਵੰਡ ਦਿੱਤਾ, ਤੇ ਉਹ ਉਹ ਵੀ ਤਾਂ ਹੈ ਨਾ।
ਹੂੰ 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 ਹੂੰ
ਲੇਕਿਨ ਨਹੀਂ, ਜਿਹੜੀ ਗੱਲ ਆਈ ਰਿਸਪੌਂਸੀਬਲ ਹੈ, ਹਾਂ ਅਸੀਂ ਕਹਿੰਦੇ, ਲੇਕਿਨ ਸਾਨੂੰ ਪੁੱਛਿਆ ਤੱਕ ਨਹੀਂ ਗਿਆ।
ਨਹੀਂ, ਪਰ ਫਿਰ ਵੀ ਤੁਸੀਂ ਹਾਂ ਸੱਚ ਹਾਂ ਬਿਲਕੁਲ ਬਿਲਕੁਲ।
ਨਹੀਂ, ਆਮ ਤੌਰ 'ਤੇ ਇਸ ਤਰ੍ਹਾਂ ਦੀ ਗੱਲ 'ਚ ਪੁੱਛਿਆ ਜਾਂਦਾ ਵੀ ਕੀ ਅਖਬਾਰ ਤੁਹਾਡਾ ਵਾਕਿਆ, ਇਹ ਅਖਬਾਰ ਤੁਸੀਂ ਮੈਟਰ ਛਾਪਿਆ। ਠੀਕ ਹੈ ਜੀ।
ਆਪਣਾ ਮੂਲ ਮਿੱਤਲ ਜੀ, ਇਸ ਤੋਂ ਆਪਣਾ ਫੂਲ ਮਿੱਤਲ ਜੀ, ਤੁਹਾਡੀ ਇਸ ਤੋਂ ਬਾਅਦ ਇਸ ਘਟਨਾ ਤੋਂ ਬਾਅਦ ਕੋਈ ਪ੍ਰੋਫੈਸਰ ਇੰਦਰ ਸਿੰਘ ਘੱਗਾ ਨਾਲ ਗੱਲਬਾਤ ਹੋਈ ਹੋਵੇ?
ਆ ਨਹੀਂ, ਪ੍ਰੋਫੈਸਰ ਇੰਦਰ ਸਿੰਘ ਘੱਗਾ ਜੀ ਨੇ ਤਾਂ ਮੇਰੀ ਕੱਲ੍ਹ ਗੱਲ ਹੋਈ ਸੀ ਉਹਨਾਂ ਨਾਲ, ਤਾਂ ਉਹਨਾਂ ਨੇ ਇਹ ਗੱਲ ਕਹੀ ਸੀ ਵੀ ਦੇਖੋ ਜੀ, ਜਦੋਂ ਅਸੀਂ ਸਮਾਜ ਨੂੰ ਸੁਧਾਰਨ ਦੀ ਕੋਸ਼ਿਸ਼ ਕਰਾਂਗੇ ਤਾਂ ਸਾਨੂੰ ਅਜਿਹੀਆਂ ਚੀਜ਼ਾਂ ਦਾ ਫੇਸ ਕਰਨੀਆਂ ਪੈਣਗੀਆਂ, ਠੀਕ ਹੈ, ਫੇਸ ਕਰਦੇ ਵੀ ਆ ਰਹੇ ਹਾਂ, ਠੀਕ ਹੈ।
ਹੂੰ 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 ਹੂੰ
ਤੇ ਇਸ ਤੋਂ ਇਲਾਵਾ ਤਾਂ ਮੇਰੀ ਕੋਈ ਉਹਨਾਂ ਨਾਲ ਗੱਲ ਨਹੀਂ ਹੋਈ ਘੱਗਾ ਜੀ ਨਾਲ।
ਤੁਹਾਡਾ ਇੱਕ ਬਹੁਤ ਵੱਡਾ ਇੱਕ ਰੋਲ ਹੈ, ਤੁਸੀਂ ਮੀਡੀਆ ਦਾ ਰੋਲ ਨਿਭਾ ਰਹੇ ਹੋ, ਜਦਕਿ ਮੀਡੀਆ ਨੂੰ ਇਸ ਦੇਸ਼ ਵਿੱਚ ਇੱਕ ਮਜ਼ਬੂਤ ਥੰਬ ਦੇ ਤੌਰ ਤੇ ਜਾਣਿਆ ਜਾਂਦਾ ਲੋਕਾਂ ਨੂੰ ਅਵੇਅਰ ਕਰਨ ਦੇ ਲਈ।
ਜੀ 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 ਜੀ
ਇਸ ਘਟਨਾ ਨੂੰ ਤੁਸੀਂ ਕਿਸ ਤਰ੍ਹਾਂ ਵੇਖਦੇ ਹੋ ਸਾਰੇ ਮੀਡੀਆ ਦੇ ਉੱਪਰ?
ਨਹੀਂ, ਦੇਖੋ ਗੱਲ ਇਹ ਆ, ਮਤਲਬ ਅਸੀਂ, ਮੈਂ ਤੁਹਾਨੂੰ ਦੱਸ ਰਿਹਾ, ਨਾਈਨਟੀ ਟੂ ਤੋਂ ਲੈ ਕੇ ਨਾਈਨਟੀ ਥ੍ਰੀ ਨਾਈਨਟੀ ਫੋਰ ਤੱਕ ਮੈਂ ਪੰਜਾਬ ਦਾ ਪ੍ਰਧਾਨ ਵੀ ਰਿਹਾ ਪੱਤਰਕਾਰ ਪ੍ਰੀਸ਼ਦ ਦਾ।
ਜੀ ਜੀ ਜੀ।
ਮੈਂ ਏਟੀ ਸੈਵਨ ਤੋਂ ਇਸ ਲਾਈਨ ਦੇ ਵਿੱਚ ਹਾਂ ਏਟੀ ਏਟ, ਏਟੀ ਹਾਫ ਨਾਈਨ ਤੱਕ ਮੈਂ ਪਾਰਲੀਮੈਂਟ ਦੇ ਵਿੱਚ ਵੀ ਕੰਮ ਕਰਕੇ ਆਇਆ ਹਰਿਆਣਾ ਵਿਧਾਨ ਸਭਾ 'ਚ ਵੀ ਕੰਮ ਕਰਨ ਦਾ ਮੌਕਾ ਮਿਲਿਆ।
ਜੀ। ਜੀ। ਜੀ।
ਠੀਕ ਹੈ ਜੀ।
ਜੀ।
ਲੇਕਿਨ ਜੋ ਇਸ ਵੇਲੇ ਸਥਿਤੀ ਹੈਗੀ ਹੈ, ਮਤਲਬ ਦੇਖੋ ਮੈਂ ਤਾਂ ਇਹ ਮਹਿਸੂਸ ਕਰਦਾ ਵੀ ਅਸੀਂ ਤਾਂ ਆਪਣੇ ਕੰਮ ਤੇ ਲੱਗੇ ਹੋਏ ਹਾਂ ਸਾਡੇ 'ਚ ਸਪਿਰਿਟ ਹੈਗੀ ਹੈ, ਅਸੀਂ ਸਿੱਖਿਆ ਹੋਇਆ, ਅਸੀਂ ਦਿੱਲੀ ਤੋਂ ਸਿੱਖਿਆ।
ਜੀ।
ਸਾਡੇ ਕੇਸਰ ਸਿੰਘ ਗੁਪਤਾ ਜੀ ਸਾਡੇ ਨੈਸ਼ਨਲ ਸਰਵਿਸ ਦੇ ਐਡੀਟਰ ਮੇਰੇ ਉਸਤਾਦ ਜੀ ਨੇ। ਹਾਂਜੀ, ਭਰਪੂਰ ਸਿੰਘ ਬਲਬੀਰ ਸਾਡੇ ਨੇਤਾ ਜੀ ਨੇ ਸਾਡੇ ਜਲੰਧਰ ਤੋਂ, ਉਹ ਸਾਡੇ ਉਸਤਾਦ ਜੀ ਨੇ। ਮਤਲਬ ਅਸੀਂ ਕਹੀਏ ਅਸੀਂ ਉਹਨਾਂ ਦੇ ਚੰਡੇ ਹੋਏ ਹਾਂ, ਅਸੀਂ ਆਪਣੇ ਤੌਰ ਤੇ ਲੱਗੇ ਹੋਏ ਹਾਂ। ਲੇਕਿਨ ਥੋੜਾ ਜਿਹਾ ਇਹ ਮੈਂ ਦੇਖ ਰਿਹਾ ਵੀ ਜਿਸ ਤਰੀਕੇ ਨਾਲ ਮੀਡੀਆ ਨੂੰ ਸੰਗਠਿਤ ਹੋ ਕੇ ਅਜਿਹੀਆਂ ਚੀਜ਼ਾਂ ਕਰਨੀਆਂ ਚਾਹੀਦੀਆਂ, ਉਹ ਮਤਲਬ ਮੈਂ ਮਹਿਸੂਸ ਕਰ ਰਿਹਾ ਵੀ ਮੀਡੀਆ ਨੂੰ।
ਮੈਂ ਇਸ ਤੁਹਾਡੀ ਗੱਲ ਤੋਂ ਇਹ ਮਹਿਸੂਸ ਕਰ ਰਿਹਾ ਕਿ ਜੇ ਮੀਡੀਆ ਦੇ ਅਧਿਕਾਰ ਸੁਰੱਖਿਅਤ ਨਹੀਂ ਹੈਗੇ ਤੇ ਆਮ ਆਦਮੀ ਦੇ ਅਧਿਕਾਰ ਆਪਾਂ ਦੇਖਦੇ ਹਾਂ ਕਿੰਨੇ ਕੁ ਸੁਰੱਖਿਅਤ ਹੋਣਗੇ।
ਨਹੀਂ, ਇਹ ਤਾਂ ਤੁਸੀਂ ਦੇਖ ਹੀ ਰਹੇ ਹੋ, ਇਹ ਤਾਂ ਕੋਈ ਦੱਸਣ ਦੀ ਲੋੜ ਹੀ ਨਹੀਂ ਰਹਿ ਗਈ ਜੀ।
ਜੀ ਜੀ।
ਵੀ ਇੱਕ ਪੁੱਛਿਆ ਤੱਕ ਨਹੀਂ ਗਿਆ ਸਿੰਪਲੀ ਇੱਕ ਫਾਰਮੈਲਿਟੀ ਪੂਰੀ ਕੀਤੀ ਜਾਂਦੀ, ਕੀ ਇਹ ਅਖਬਾਰ ਤੁਹਾਡਾ ਹੈ ਜੀ?
ਜੀ। ਜੀ।
ਕੀ ਤੁਸੀਂ ਅਖਬਾਰ ਛਾਪਿਆ ਹੈ ਜੀ? ਇਹ ਮਾਫ ਕਰਨਾ, ਇੱਕ ਸਿੰਪਲੀ ਇੱਕ ਸਿੰਪਲੀ ਫਾਰਮੈਲਿਟੀ ਜਿਹਨੂੰ ਆਪਾਂ ਕਹਿ ਸਕਦੇ ਹਾਂ।
ਹਾਂਜੀ। ਬਿਲਕੁਲ
ਇੱਕ ਫਾਰਮੈਲਿਟੀ ਵੀ ਪੂਰੀ ਕੀਤੀ ਗਈ। ਜੇ ਅਸੀਂ ਝੂਠ ਜੇ ਅਸੀਂ ਝੂਠ ਮਾਰਨਾ ਹੋਵੇ, ਅਸੀਂ ਕਹਿ ਦਈਏ ਅਸੀਂ ਅਖਬਾਰ ਛਪਵਾਇਆ ਹੀ ਨਹੀਂ ਜੀ, ਅਸੀਂ ਅਸੀਂ ਅਖਬਾਰ ਵੰਡਿਆ ਹੀ ਨਹੀਂ ਕਿਸੇ ਥਰਡ ਪਰਸਨ ਨੇ, ਇਹਨਾਂ ਨੇ ਹੀ ਸ਼ਰਾਰਤ ਕਰਕੇ ਵੰਡਵਾਇਆ, ਇਹਨਾਂ ਨੇ ਛਪਵਾਇਆ ਹੈਗਾ, ਉਹ ਵੀ ਹੈ ਗੱਲ।
ਪੁੱਛਣਾ ਫਰਜ਼ ਬਣਦਾ ਸੀ, ਪੁੱਛਣਾ ਫਰਜ਼ ਬਣਦਾ।
ਲੇਕਿਨ ਨਹੀਂ, ਅਸੀਂ ਰਿਸਪੌਂਸੀਬਲ, ਅਸੀਂ ਅਖਬਾਰ ਛਪਵਾਇਆ, ਅਸੀਂ ਵੰਡਿਆ, ਲੇਕਿਨ ਇਹਨਾਂ ਦਾ ਪੁੱਛਣਾ ਫਰਜ਼ ਸੀ, ਸਾਨੂੰ ਇੱਕ ਪੁੱਛਣਾ ਫਰਜ਼ ਵੀ ਨਹੀਂ ਸਮਝਿਆ।
ਹਾਂ, ਜਦ ਕਿ ਇਹਨਾਂ ਨੂੰ ਚਾਹੀਦਾ ਸੀਗਾ। ਬਿਲਕੁਲ। ਅੱਛਾ, ਪਰਚਾ ਦਰਜ ਹੋਣ ਤੋਂ ਬਾਅਦ ਪ੍ਰਸ਼ਾਸਨਿਕ ਅਧਿਕਾਰੀਆਂ ਵੱਲੋਂ ਤੁਹਾਡੇ ਤੇ ਕਿਸੇ ਕਿਸਮ ਦਾ ਦਬਾਅ ਬਣਾਇਆ ਜਾ ਰਿਹਾ ਹੋਵੇ?
ਨਹੀਂ ਜੀ, ਪੂਰਾ ਦਬਾਅ ਬਣਾਇਆ ਜਾ ਰਿਹਾ। ਮੇਰੇ ਘਰ ਰੇਡ ਕੀਤੀ ਜਾ ਰਹੀ ਹੈ, ਦੋ ਤਿੰਨ ਵਾਰੀ ਕੱਲ੍ਹ ਰੇਡ ਕੀਤੀ ਗਈ, ਸੀਏ ਸਟਾਫ ਸੀ ਮੋਗਾ ਰੇਡ ਤੇ ਲੱਗਿਆ ਹੋਇਆ।
ਓਕੇ।
ਸੀਏ ਸਟਾਫ ਨਿਹਾਲ ਸਿੰਘ ਵਾਲਾ ਰੇਡ ਤੇ ਲੱਗਾ ਹੋਇਆ।
ਓਕੇ।
ਠੀਕ ਹੈ ਜੀ।
ਕੀ ਤੁਹਾਨੂੰ ਅਰੈਸਟ ਕਰਨ ਦੇ ਲਈ?
ਬਿਲਕੁਲ ਅਰੈਸਟ ਕਰਨ ਦੇ ਲਈ ਲੱਗਿਆ ਹੋਇਆ। ਠੀਕ ਹੈ ਜੀ। ਮੈਂ ਬਕਾਇਦਾ ਉੱਚ ਅਧਿਕਾਰੀਆਂ ਨੂੰ ਲਗਾਤਾਰ ਪ੍ਰੋਪਰ ਕੱਲੇ ਕੱਲੇ ਅਮੈਂਡਮੈਂਟ ਦੀ ਜਿਹੜੀ ਹੈਗੀ ਆਪਦੀ ਦੱਸ ਰਿਹਾ, ਸਿਚੁਏਸ਼ਨ ਸਾਰੀ ਦੱਸ ਰਿਹਾ ਹੈਗਾ। ਆਪਦੇ ਜਿਹੜੇ ਮੀਡੀਆ, ਮਤਲਬ ਮੀਡੀਆ ਮੇਰੇ ਸੀਨੀਅਰ ਮੀਡੀਆ ਨੇ, ਉਹਨਾਂ ਦੇ ਨੋਟਿਸ ਦੇ ਵਿੱਚ ਲਿਆ ਰਿਹਾ। ਬਿਲਕੁਲ ਕੋਈ ਅਸੀਂ ਅਸੀਂ ਕੋਰਟ ਦਾ ਸਹਾਰਾ ਲਵਾਂਗੇ। ਠੀਕ ਹੈ, ਸਹਾਰਾ ਲੈਣ ਤੋਂ ਬਾਅਦ ਜਦੋਂ ਸਾਨੂੰ ਮਤਲਬ ਜੋ ਸਾਨੂੰ ਕੋਰਟ ਨੇ ਹਦਾਇਤਾਂ ਦਿੱਤੀਆਂ, ਅਸੀਂ ਉਹਦੇ ਮੁਤਾਬਕ ਇਹਦੇ ਇਹਦੇ ਲਈ ਡਟ ਕੇ ਲੜਾਈ ਲੜਾਂਗੇ।
ਬਿਲਕੁਲ ਠੀਕ ਹੈ।
ਲੜੀਆਂ ਲੜਾਈਆਂ ਪਹਿਲਾਂ ਅੱਤਵਾਦ ਦੇ ਟਾਈਮ ਤੇ ਲੜਾਈਆਂ ਲੜੀਆਂ।
ਸਮਾਜ ਵਿੱਚ ਸਮਾਜ ਵਿੱਚ ਬਿਲਕੁਲ ਜਿਹੜੇ ਨਿਰਪੱਖ ਚੱਲ ਰਹੇ ਨੇ, ਸੂਝਵਾਨ ਲੋਕ ਔਰ ਜਿਹੜੇ ਸਮਾਜ ਚਿੰਤਕ ਲੋਕ ਨੇ, ਉਹਨਾਂ ਤੋਂ ਕਿਸੇ ਕਿਸਮ ਦੀ ਤੁਸੀਂ ਆਸ ਰੱਖਦੇ ਹੋ, ਕੋਈ ਮੰਗ ਰੱਖਦੇ ਹੋ?
ਬਿਲਕੁਲ ਅਸੀਂ ਆਸ ਰੱਖਦੇ ਹਾਂ। ਅਸੀਂ ਵੀ ਅਸੀਂ ਅੱਜ ਕਹਿੰਦੇ ਅੱਜ ਸਾਡੇ ਨਾਲ ਹੋਈ ਹੈ, ਕੱਲ੍ਹ ਨੂੰ ਤੁਹਾਡੇ ਨਾਲ ਹੋਣੀ ਹੈ।
ਹੂੰ
ਜੋ ਸਮਾਜ ਗਿਰਾਵਟ ਵੱਲ ਦਿਨ ਬ ਦਿਨ ਆ ਰਿਹਾ, ਸਾਡੇ ਪੰਜਾਬ ਦੇ ਵਿੱਚ ਭਰੂਣ ਹੱਤਿਆ, ਨਸ਼ੇ ਹੈ ਅਲਾਮਤਾਂ ਨਜਾਇਜ਼ ਅਲਾਮਤਾਂ ਹੈਗੀਆਂ, ਗਰੀਬ ਜਿਹੜਾ ਮਿਹਨਤਕਸ਼ ਭੁੱਖਾ ਮਰ ਰਿਹਾ ਵਿਹਲੜ ਬੰਦਾ ਰੱਜ ਕੇ ਖਾ ਰਿਹਾ ਹੈਗਾ।
ਜੀ, ਜੀ,
ਇਹਨੂੰ ਇਸ ਬੁਰਾਈ ਨੂੰ ਦੂਰ ਕਰਨ ਲਈ ਪੰਦਰਾਂ ਅਗਸਤ ਦੇ ਝੰਡੇ ਚੜਾਉਂਦੇ ਆ, ਛੱਬੀ ਜਨਵਰੀ ਮਨਾਉਂਦੇ ਹਾਂ ਅਸੀਂ। ਕਿ ਸਾਡੇ ਆਜ਼ਾਦੀ ਵਿਰੋਧੀਆਂ ਨੇ ਇਹ ਸੋਚਿਆ ਸੀਗਾ, ਇਹ ਸੋਚ ਕੇ ਜਾਨਾਂ ਦਿੱਤੀਆਂ ਸੀਗੀਆਂ। ਉਹਨਾਂ ਨੇ ਸਮਾਜਿਕ ਬਰਾਬਰੀ ਦੇਖੀ ਸੀ ਵੀ ਮਿਹਨਤਕਸ਼ ਘੱਟੋ ਘੱਟ ਰੱਜ ਕੇ ਤਾਂ ਖਾਵੇ।
ਮਿਹਨਤ ਕਸ਼ ਤਾਂ ਮਿਹਨਤ ਹੋਈ। ਹੁਣ ਜੋ ਹਾਲਾਤ ਅੱਜ ਕੀ ਹੈ, ਸਾਨੂੰ ਇਹਦੇ ਲਈ ਉੱਠਣਾ ਚਾਹੀਦਾ। ਅੱਜ ਮੈਨੂੰ ਅਠਾਈ ਸਾਲ ਹੋ ਗਏ ਇਸ ਲਾਈਨ ਦੇ ਵਿੱਚ, ਤੁਸੀਂ ਇਮੈਜਿਨ ਨਹੀਂ ਕਰਨਾ। ਤੁਸੀਂ ਦੇਖੋ, ਮੈਂ ਸਿਰਫ ਪੌਣੇ ਦੋ ਮਰਲੇ ਦੇ ਮਕਾਨ 'ਚ ਬੈਠਾ ਜੀ।
ਵਾਹ ਜੀ ਵਾਹ।
ਮੈਂ ਪੌਣੇ ਦੋ ਮਰਲੇ ਦੇ ਮਕਾਨ ਦੇ ਵਿੱਚ ਬੈਠਾ, ਅਠਾਈ ਸਾਲ ਹੋ ਗਏ ਆ। ਇੱਕ ਸਿੰਗਲ ਪਰਸਨ, ਅਗਰ ਇੱਕ ਸਿੰਗਲ ਪਰਸਨ ਸਾਡਾ ਦਾਅਵਾ, ਇੱਕ ਸਿੰਗਲ ਪਰਸਨ ਉੱਠ ਕੇ ਤੁਹਾਨੂੰ ਕੋਈ ਗੱਲ ਕਹਿ ਦੇ ਵੀ ਸਾਡੇ ਤੋਂ ਕਦੇ ਦਸ ਰੁਪਏ ਵੀ ਕਿਸੇ ਖਬਰ ਦੇ ਇਵਜ ਦੇ ਵਿੱਚ ਲਏ ਆ ਜਾਂ ਕੋਈ ਬਲੈਕਮੇਲਿੰਗ ਵਾਲੀ ਗੱਲ ਆ,
ਮੈਂ ਸਮਝਦਾ ਜੀ, ਮੈਂ ਸਮਝਦਾ ਕਿ ਧੱਕਾ ਹੁੰਦਾ ਹੀ ਇਹੋ ਜਿਹੇ ਇਨਸਾਨ ਨਾਲ ਹੈ ਜਿਹੜਾ ਆਪਣੇ ਹੱਕ ਸੱਚ ਦੀ ਗੱਲ ਕਰ ਰਿਹਾ।
ਕੋਈ ਗੱਲ ਨਹੀਂ, ਲੇਕਿਨ ਅਸੀਂ ਤਾਂ ਸਿੱਧੀ ਗੱਲ ਹੈ ਜੀ, ਕਾਨੂੰਨ ਤੇ ਤੇ ਦੂਜੇ ਨੰਬਰ ਤੇ ਪ੍ਰਮਾਤਮਾ ਤੇ ਵਿਸ਼ਵਾਸ ਰੱਖਣ ਵਾਲੇ ਬੰਦੇ ਆ।
ਬਿਲਕੁਲ ਬਿਲਕੁਲ, ਦਾਤਾ ਜੀ ਤੇ ਇੱਕ ਮਿੰਟ ਜੀ, ਲਾਸਟ ਮੈਂ ਬੇਨਤੀ ਇੱਕ ਤੁਹਾਡੇ ਤੋਂ ਸਵਾਲ ਪੁੱਛਣਾ ਚਾਹੁੰਦਾ।
ਠੀਕ ਹੈ ਜੀ, ਜੀ ਹਾਂ ਬਿਲਕੁਲ।
ਮਿੱਤਲ ਜੀ, ਤੁਹਾਨੂੰ ਇਹ ਲੇਖ ਲਗਾ ਕੇ ਹੁਣ ਜਿਸ ਤਰੀਕੇ ਨਾਲ ਜੋ ਵੀ ਇਹ ਘਟਨਾਕ੍ਰਮ ਹੋਇਆ, ਕੋਈ ਕਿਸੇ ਕਿਸਮ ਦਾ ਕੋਈ ਪਛਤਾਵਾ ਜਾਂ ਤੁਹਾਨੂੰ ਹੁਣ ਵੀ ਕੀ ਲੱਗ ਰਿਹਾ ਕਿ ਲਗਾਉਣਾ ਚਾਹੀਦਾ ਸੀ ਨਹੀਂ?
ਮੈਂ ਸਾਡੀ ਸਾਡੀ ਇਹ ਸੋਚ ਹੈ ਵੀ ਜਿਹੜਾ ਮੀਡੀਆ ਮੀਡੀਆ ਲੋਕਾਂ ਦੇ ਪ੍ਰਸ਼ਾਸਨ ਲਈ ਹੈਗਾ ਅਸੀਂ ਦੋਨਾਂ 'ਚ ਬੈਲੈਂਸ ਬਰਾਬਰ ਬਣਾ ਕੇ ਰੱਖਣਾ ਅਸੀਂ ਠੀਕ ਹੈ, ਅਸੀਂ ਮੀਡੀਆ ਇੱਕ ਅਖਬਾਰ ਦੇ ਮਾਲਕ ਜ਼ਰੂਰ ਹੈਗੇ ਆ ਲੇਕਿਨ ਜਿਹੜਾ ਸਾਡਾ ਕਿਰਦਾਰ ਹੈ ਪ੍ਰਸ਼ਾਸਨ ਤੇ ਆਮ ਲੋਕਾਂ ਦੇ ਵਿੱਚ ਬਿਹਤਰ ਤਾਲਮੇਲ ਬਣਾ ਕੇ ਰੱਖਣਾ ਅਸੀਂ ਲੋਕਾਂ ਨੂੰ ਵੀ ਸੈਟੀਸਫਾਈ ਰੱਖਣਾ, ਅਸੀਂ ਪ੍ਰਸ਼ਾਸਨ ਨੂੰ ਵੀ ਸੈਟੀਸਫਾਈ ਰੱਖਣਾ।
ਹੂੰ ਹੂੰ ਜੀ, ਜੀ। ਜੀ, ਜੀ ਜੀ। ਹੂੰ ਹੂੰ ਹੂੰ
ਸਰਕਾਰੀ ਜਿਹੜੀਆਂ ਯੋਜਨਾਵਾਂ ਲੋਕਾਂ ਤੱਕ ਪਹੁੰਚਾਉਣੀਆਂ, ਲੋਕਾਂ ਦੀਆਂ ਤਕਲੀਫਾਂ ਸਰਕਾਰਾਂ ਤੱਕ ਪਹੁੰਚਾਉਣੀਆਂ।
ਹਾਂ
ਅਗਰ ਜੇ ਲੋਕ ਅੱਜ ਅਗਰ ਜੇ ਲੋਕ ਸਾਡੇ ਤੋਂ ਨਾਰਾਜ਼ ਹੈ ਅਗਰ ਕਿਸੇ ਸਾਡੀ ਲਿਖਤ ਨੂੰ ਲੈ ਕੇ ਲੋਕ ਸਾਡੇ ਤੋਂ, ਕਮਿਊਨਿਟੀ ਕੋਈ ਹੈ, ਕੋਈ ਇੱਕ ਖਾਸ ਵਗੈਰਾ ਜਾਂ ਲੋਕ ਨਾਰਾਜ਼ ਹੁੰਦੇ ਆ, ਅਸੀਂ ਬਿਲਕੁਲ ਉਹਨੂੰ ਸੈਟੀਸਫਾਈ ਕਰਨ ਦੀ ਕੋਸ਼ਿਸ਼ ਕਰਾਂਗੇ, ਹਰ ਤਰ੍ਹਾਂ ਨਾਲ ਸੈਟੀਸਫਾਈ ਕਰਨ ਦੀ ਕੋਸ਼ਿਸ਼ ਕਰਾਂਗੇ।
ਜੀ,
ਜਿੱਦਾਂ ਵੀ ਜਿੱਦਾਂ ਵੀ ਸਾਨੂੰ ਮਤਲਬ ਹਰ ਸੰਭਵ ਲੇਖ ਲਿਖ ਕੇ ਅਗਰ ਜੇ ਸਾਨੂੰ ਮਾਫੀ ਮੰਗਣੀ ਪਈ, ਅਸੀਂ ਖੁੱਲੇ ਦਿਲ ਨਾਲ ਮਾਫੀ ਮੰਗਾਂਗੇ। ਅਸੀਂ ਕਵਾਂਗੇ ਦੇਖੋ ਅਸੀਂ ਗਲਤ ਨਹੀਂ ਕੀਤਾ, ਅਗਰ ਤੁਹਾਡੀ ਕਿਸੇ ਭਾਵਨਾ ਨੂੰ ਠੇਸ ਪਹੁੰਚੀ, ਅਸੀਂ ਅੱਜ ਵੀ ਮਾਫੀ ਮੰਗਦੇ ਹਾਂ।
ਹੂੰ ਹੂੰ ਹੂੰ
ਅਸੀਂ ਜਿਹੜਾ ਸਾਡਾ ਇਰਾਦਾ ਗਲਤ ਨਹੀਂ ਹੈ, ਸਾਡਾ ਇਰਾਦਾ ਗਲਤ ਨਹੀਂ ਹੈ।
ਹੂੰ ਹੂੰ
ਅਸੀਂ ਦੋ ਚਾਰ ਦਿਨ ਦੇਖ ਰਹੇ ਹਾਂ, ਅਸੀਂ ਲੋਕਾਂ ਨੂੰ ਅਪੀਲ ਕਰ ਰਹੇ ਹਾਂ ਅਸੀਂ ਕਿ ਤੁਸੀਂ ਇਹਨੂੰ ਲੇਖ ਨੂੰ ਪੂਰੀ ਤਰ੍ਹਾਂ ਪੜ੍ਹੋ।
ਹੂੰ ਹੂੰ
ਜੋ ਪਹਿਲਾਂ ਵੀ ਲੇਖ ਛਪਦੇ ਆ, ਲੇਖ ਨੂੰ ਪੂਰੀ ਤਰ੍ਹਾਂ ਪੜ੍ਹੋ। ਅਗਰ ਤੁਸੀਂ ਇਹ ਸਮਝਦੇ ਆ ਵੀ ਕੋਈ ਬੈਡ ਇੰਟੈਂਸ਼ਨ ਨਾਲ ਲੇਖ ਲਿਖਿਆ ਗਿਆ, ਅਗਰ ਲਿਖਣਾ ਉਹਨੇ ਲੇਖ ਲਿਖਿਆ, ਅਸੀਂ ਛਾਪਿਆ ਤਾਂ ਅਸੀਂ ਉਹਦੇ ਉਹਦੇ ਲਈ ਅਸੀਂ ਰਿਸਪੌਂਸੀਬਲ ਹਾਂ ਜੇ ਅਸੀਂ ਛਾਪਿਆ ਤਾਂ ਉਹਦੇ ਲਈ ਰਿਸਪੌਂਸੀਬਲ ਹਾਂ।
ਜੀ।
ਜੇ ਲੋਕਾਂ ਦੇ ਮਨ ਨੂੰ ਠੇਸ ਪਹੁੰਚੇ ਕਿਸੇ ਗੱਲੋਂ, ਅਸੀਂ ਮਾਫੀ ਮੰਗਾਂਗੇ, ਬਿਲਕੁਲ ਮਾਫੀ ਮੰਗਣ ਨੂੰ ਤਿਆਰ ਹਾਂ।
ਆਪ ਜੀ ਨੇ ਲੇਖ ਪੜ੍ਹਿਆ ਸੀ ਕਿ ਨਹੀਂ ਪਹਿਲਾਂ?
ਹਾਂ ਬਿਲਕੁਲ ਪੜ੍ਹਿਆ ਹੋਇਆ ਸੀਗਾ ਜੀ ਪਹਿਲਾਂ।
ਤੁਸੀਂ ਤੁਸੀਂ ਸੈਟੀਸਫਾਈਡ ਨਾ ਇਸ ਲੇਖ ਤੋਂ ਪੂਰੇ?
ਹਾਂ ਹਾਂ ਬਿਲਕੁਲ ਜੀ, ਬਿਲਕੁਲ ਬਿਲਕੁਲ। ਸੈਟੀਸਫਾਈ ਤੋਂ ਬਿਨਾਂ ਤਾਂ ਮਤਲਬ ਹੀ ਨਹੀਂ, ਲੇਖ ਛਪ ਨਹੀਂ ਸਕਦਾ ਜੀ।
ਬਿਲਕੁਲ ਬਿਲਕੁਲ, ਚਲੋ ਠੀਕ ਹੈ ਮਿੱਤਲ ਜੀ, ਮੈਂ ਲਾਸਟ ਵਿੱਚ ਤੁਹਾਨੂੰ ਇਹੀ ਬੇਨਤੀ ਕਰਾਂਗਾ, ਅਸੀਂ ਆਪਣੇ ਵੱਲੋਂ ਹਰ ਤਰੀਕੇ ਦਾ ਤੁਹਾਨੂੰ ਸਹਿਯੋਗ ਦੇਣ ਲਈ ਤਿਆਰ ਹਾਂ।
ਧੰਨਵਾਦ ਜੀ।
ਮੇਰਾ ਨੰਬਰ ਤੁਹਾਡੇ ਕੋਲ ਆ ਗਿਆ, ਐਂਡ ਸੈਕੰਡ ਮੋਗੇ ਜਿੱਥੇ ਵੀ ਕਹੋਗੇ ਅਸੀਂ ਐਵਰੀ ਟਾਈਮ ਤੁਹਾਡੇ ਨਾਲ ਹਾਂ, ਕਿਉਂਕਿ ਹੱਕ ਸੱਚ ਦੀ ਆਵਾਜ਼ ਲਈ। ਹਾਂਜੀ,
ਕਿਹੜਾ ਚੈਨਲ ਦੱਸਿਆ ਆਪਣਾ ਜੀ?
ਫਤਿਹ ਮਲਟੀਮੀਡੀਆ, ਫਤਿਹ ਮਲਟੀਮੀਡੀਆ ਡਾਟ ਕਾਮ ਭਰੋਗੇ ਨਾ ਤੁਸੀਂ ਇੰਟਰਨੈਟ ਤੇ, ਤੇ ਉਹ ਆ ਜਾਏਗਾ ਜੀ। ਠੀਕ ਹੈ ਜੀ। ਤੇ ਵੈਸੇ ਆਵਾਜ਼ ਵੀ ਤੁਹਾਡੀ ਅਸੀਂ ਕੋਸ਼ਿਸ਼ ਕਰਾਂਗੇ ਕਿ ਜਿਹੜੀ ਪੂਰੀ ਜਿਹੜੀ ਆਵਾਮ ਕੋਲ ਪਹੁੰਚਾਈਏ, ਕਿਉਂਕਿ ਤੁਸੀਂ ਹੱਕ ਸੱਚ ਦੀ ਗੱਲ ਕਰ ਰਹੇ ਹੋ। ਤੇ ਮਿੱਤਲ ਜੀ, ਲਾਸਟ ਵਿੱਚ ਇੱਕ ਬੇਨਤੀ ਹੈ ਕਿ ਤੁਹਾਡੇ ਵੱਲੋਂ ਕੋਈ ਅਗਲੇਰੀ ਰਣਨੀਤੀ ਕੋਈ ਖਾਸ ਤਿਆਰ ਕੀਤੀ ਜਾ ਰਹੀ ਹੋਵੇ ਕਿ ਕਿ ਅੱਜ ਤੋਂ ਬਾਅਦ ਕਦੀ ਇਸ ਤਰ੍ਹਾਂ ਦਾ ਨਾ ਹੋਵੇ ਔਰ ਇਸ ਜਿਹੜਾ ਤੁਹਾਡੇ ਤੇ ਉੱਪਰ ਪਰਚਾ ਦਰਜ ਕੀਤਾ ਉਹਨੂੰ ਜਲਦੀ ਤੋਂ ਜਲਦੀ ਰੱਦ ਕਰਵਾਇਆ ਜਾਵੇ?
ਨਹੀਂ ਜੀ, ਦੇਖੋ, ਅਸੀਂ ਅਸੀਂ ਤਾਂ ਆਮ ਜਿਹੜੇ ਸਾਡੇ ਮੀਡੀਆ ਮੈਨ ਨੇ, ਸਾਡੇ ਦੋਸਤ ਨੇ, ਸਾਡੀ ਪ੍ਰੈਸ ਕਲੱਬ ਬਣੀ ਹੋਈ ਆ ਅਸੀਂ ਉਹਨਾਂ ਨੂੰ ਕਿਹਾ, ਅੱਜ ਸਾਡੇ ਮਿਨਿਸਟਰ ਮਜੀਠੀਆ ਸਾਹਿਬ ਆਏ ਸੀਗੇ ਉੱਥੇ, ਸਾਡੇ ਮੀਡੀਆ ਮੈਨ ਉਹਨਾਂ ਨੂੰ ਮਿਲੇ ਆ, ਅਸੀਂ ਇਨਕੁਆਰੀ ਦੀ ਮੰਗ ਕੀਤੀ ਆ ਉਹਨਾਂ ਨੇ, ਇਨਕੁਆਰੀ ਦੀ ਮੰਗ ਕਰਕੇ ਅਸੀਂ ਇਨਕੁਆਰੀ ਕਰਾਵਾਂਗੇ।
ਜੀ,
ਠੀਕ ਹੈ ਜੀ। ਅਸੀਂ ਬਿਲਕੁਲ ਅਸੀਂ ਕਹਿੰਦੇ ਹਾਂ ਸਾਡੇ 'ਚ ਕੋਈ ਦੋਸ਼ ਨਹੀਂਗਾ, ਠੀਕ ਹੈ ਜੀ। ਤੇ ਬਾਕੀ ਅਸੀਂ ਅਦਾਲਤ ਦਾ ਵੀ ਸਹਾਰਾ ਲੈਂਦੇ ਹਾਂ, ਜੋ ਅਦਾਲਤ ਫੈਸਲਾ ਕਰੇਗੀ, ਅਗਰ ਅਸੀਂ ਇਨਕੁਆਰੀ ਲਵਾਵਾਂਗੇ, ਅਗਰ ਅਸੀਂ ਸੈਟੀਸਫਾਈ ਕਰਾਉਣ ਨੂੰ ਕਾਮਯਾਬ ਹੋ ਗਏ ਪ੍ਰਸ਼ਾਸਨ ਨੂੰ, ਲੋਕਾਂ ਨੂੰ, ਠੀਕ ਆ, ਪਰਚਾ ਰੱਦ ਹੋਏਗਾ, ਨਹੀਂ ਅਸੀਂ ਲੜਾਈ ਲੜਾਂਗੇ, ਆਪਣੀ ਕਾਨੂੰਨੀ ਲੜਾਈ ਜੋ ਸਾਡਾ ਰਾਈਟ ਆ ਉਹ ਲੜਾਂਗੇ।
ਤੇ ਅਸੀਂ ਅਸੀਂ ਵਾਅਦਾ ਕਰਦੇ ਹਾਂ ਕਿ ਇਸ ਲੜਾਈ ਦੇ ਵਿੱਚ ਤੁਹਾਡੇ ਨਾਲ ਆ, ਜਿੱਥੇ ਵੀ ਹੱਕ ਸੱਚ ਦੀ ਗੱਲ ਹੈ ਅਸੀਂ ਐਵਰੀ ਟਾਈਮ ਤੁਹਾਡੇ ਨਾਲ ਆ ਜੀ। ਧੰਨਵਾਦ ਜੀ। ਮੇਰਾ ਨੰਬਰ ਤੁਹਾਡੇ ਕੋਲ ਆ ਗਿਆ, ਕਿਸੇ ਤਰ੍ਹਾਂ ਦੀ ਕੋਈ ਜਾਣਕਾਰੀ ਹੋਵੇ। ਸਤਪਾਲ ਸਿੰਘ ਮੇਰਾ ਨਾਮ ਜੀ, ਸਤਪਾਲ ਸਿੰਘ ਦੁੱਗਰੀ।
ਠੀਕ ਹੈ ਸਰ,
ਲੁਧਿਆਣਾ ਤੋਂ ਮੈਂ ਰਹਿਣ ਵਾਲਾ। ਠੀਕ ਹੈ ਜੀ, ਓਕੇ, ਧੰਨਵਾਦ ਜੀ, ਬਹੁਤ ਮਿਹਰਬਾਨੀ।